ਸਤਿ ਸ਼੍ਰੀ ਅਕਾਲ ਜੀ, PTC news ਨਾਲ ਜੁੜੇ ਹੋ ਤੁਸੀਂ, ਮੈਂ ਤੁਹਾਡੇ ਨਾਲ ਸਤਨਾਮ ਸਿੰਘ ਬਠੋਈ। ਤਾਂ ਪੰਜਾਬ ਜਿਹੜਾ ਦਿਨੋ ਦਿਨ ਇੰਨਾ ਕੁ ਮਾਮਲਿਆਂ ਵਿੱਚ ਘਿਰਦਾ ਜਾ ਰਿਹਾ ਕਿ ਆਏ ਦਿਨ ਕੋਈ ਨਾ ਕੋਈ ਵੱਡੀ ਵਾਰਦਾਤ ਸਾਹਮਣੇ ਆ ਰਹੀ ਹੈ। ਤਾਂ ਇੱਕ ਤੋਂ ਬਾਅਦ ਇੱਕ ਵਾਰਦਾਤ ਨੇ ਵੱਡੇ ਸਵਾਲ ਆ ਜਿਹੜੇ ਉਹ ਖੜੇ ਕਰਕੇ ਰੱਖ ਦਿੱਤੇ ਆ। ਤਾਂ ਕਾਨੂੰਨ ਵਿਵਸਥਾ ਨੂੰ ਲੈ ਕੇ ਅਕਸਰ ਜਿੱਥੇ ਵੱਡੇ ਸਵਾਲ ਖੜੇ ਕੀਤੇ ਜਾ ਰਹੇ ਆ, ਤਾਂ ਉੱਥੇ ਹੀ ਕਾਨੂੰਨ ਵਿਵਸਥਾ ਸੁਧਰਨ ਦਾ ਨਾਂ ਲੈਣ ਦੀ ਥਾਂ ਹੋਰ ਵਿਗੜਦੀ ਜਾ ਰਹੀ ਹੈ। ਤਾਂ ਅਜਿਹੇ ਵਿੱਚ ਇੱਕ ਤਾਜ਼ਾ ਮਾਮਲਾ ਸਾਹਮਣੇ ਆਇਆ, ਜਿਸ ਵਿੱਚ ਕਿ ਸੱਤਾਧਿਰ ਪਾਰਟੀ ਦੇ ਆਗੂ ਦੇ ਘਰ ਤੇ ਹੀ ਹੁਣ ਗੋਲੀਆਂ ਨਾਲ ਹਮਲਾ ਹੋਇਆ, ਜਿੱਥੇ ਆਮ ਦੇਖਿਆ ਜਾ ਰਿਹਾ ਹੈ ਕਿ ਕਾਰੋਬਾਰੀਆਂ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਹੋ ਰਹੀ ਹੈ ਜਾਂ ਆਮ ਲੋਕਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ, ਆਮ ਲੋਕਾਂ ਦੇ ਘਰਾਂ ਤੇ ਡਕੈਤੀਆਂ ਹੋ ਰਹੀਆਂ ਨੇ ਜਾਂ ਲੋਕਾਂ ਨੂੰ ਰਾਹ ਵਿੱਚ ਲੁੱਟਿਆ ਜਾ ਰਿਹਾ। ਤਾਂ ਉੱਥੇ ਹੀ ਹੁਣ ਆਪ ਆਗੂ ਦੇ ਘਰ ਤੇ ਹੀ ਗੋਲੀਆਂ ਚੱਲੀਆਂ ਨੇ ਤੇ ਆਪ ਆਗੂ ਦੇ ਘਰ ਤੇ ਦੇਰ ਰਾਤ ਫਾਇਰਿੰਗ ਹੋਈ ਹੈ, ਜਿਸ ਦੇ ਚੱਲਦਿਆਂ ਵੱਡਾ ਸਵਾਲ ਇਹ ਖੜਾ ਹੋ ਰਿਹਾ ਕਿ ਆਖਰਕਾਰ ਹੁਣ ਪੰਜਾਬ ਵਿੱਚ ਸੁਰੱਖਿਅਤ ਕੌਣ ਹੈ। ਜੇਕਰ ਦੇਖਿਆ ਜਾਵੇ ਕਿ ਕਾਰੋਬਾਰੀ ਨੂੰ ਫੋਨ ਕਾਲ ਰਾਹੀਂ ਜਿੱਥੇ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਧਮਕੀਆਂ ਤੋਂ ਬਾਅਦ ਉਹਨਾਂ ਦੇ ਘਰ ਦੇ ਉੱਤੇ ਫਾਇਰਿੰਗ ਕੀਤੀ ਜਾ ਰਹੀ ਹੈ, ਇੱਥੋਂ ਤੱਕ ਕਿ ਸ਼ਰੇਆਮ ਗੋਲੀਆਂ ਮਾਰ ਕੇ ਕਈਆਂ ਦਾ ਕਤਲ ਤੱਕ ਕਰ ਦਿੱਤਾ ਗਿਆ। ਤੇ ਉੱਥੇ ਹੀ ਹੁਣ ਜੇਕਰ ਦੇਖਿਆ ਜਾਵੇ ਕਿ ਹੁਣ ਆਪ ਆਗੂ ਦੇ ਘਰ ਤੇ ਹੀ ਗੋਲੀਆਂ ਚੱਲੀਆਂ ਨੇ, ਤੇ ਜੇਕਰ ਆਪ ਸੱਤਾਧਿਰ ਪਾਰਟੀ ਦੇ ਆਗੂ ਹੀ ਸੁਰੱਖਿਅਤ ਨਹੀਂ ਹਨ ਤਾਂ ਆਮ ਲੋਕਾਂ ਦਾ ਹਰ ਰੋਜ਼ ਕੀ ਹਾਲ ਹੋ ਰਿਹਾ ਹੋਵੇਗਾ, ਇਸ ਤੋਂ ਅੰਦਾਜ਼ਾ ਲਗਾ ਸਕਦੇ ਹੋ। ਤਾਂ ਦੋ ਮੋਟਰਸਾਈਕਲ ਸਵਾਰ ਆ ਜਿਹੜੇ ਉਹ ਆਂਦੇ ਆ ਤੇ ਘਰ ਤੇ ਤਾਬੜ ਤੋੜ ਗੋਲੀਆਂ ਚਲਾ ਕੇ ਚਲੇ ਜਾਂਦੇ ਆ ਤੇ ਗੋਲੀਆਂ ਦੀ ਗਿਣਤੀ ਹੈ ਜਿਹੜੀ ਉਹ ਵੀ ਹੈਰਾਨ ਕਰ ਰਹੀ ਹੈ ਕਿ ਕਰੀਬ 45 ਦੇ ਕਰੀਬ ਜਿਹੜੀਆਂ ਗੋਲੀਆਂ ਚਲਾਈਆਂ ਗਈਆਂ ਨੇ। ਤੇ ਅਕਸਰ ਅਜਿਹੇ ਆ ਜਿਹੜੇ ਆ ਮਾਮਲੇ ਉਹ ਸਾਹਮਣੇ ਆ ਰਹੇ ਨੇ, ਜਿੱਥੇ ਬੀਤੇ ਦਿਨ ਹੀ ਦੇਖਿਆ ਗਿਆ ਸੀ ਕਿ ਰੋਪੜ 'ਚ ਇੱਕ ਆਪ ਆਗੂ ਦੇ ਉੱਤੇ ਗੋਲੀ ਨਾਲ ਹਮਲਾ ਹੋਇਆ ਸੀ, ਤਾਂ ਉਸ ਤੋਂ ਬਾਅਦ ਇੱਕ ਹੋਰ ਆਪ ਆਗੂ ਦੇ ਉੱਤੇ ਹੁਣ ਹਮਲੇ ਦੀ ਖਬਰ ਸਾਹਮਣੇ ਆ ਰਹੀ ਹੈ। ਜਿੱਥੇ ਉੱਥੇ ਜੇਕਰ ਗੱਲ ਕਰੀਏ ਕਿ ਰਾਜਨੀਤਿਕ ਧਿਰਾਂ ਵੱਲੋਂ ਅਕਸਰ ਇਸ ਨੂੰ ਲੈ ਕੇ ਸਵਾਲ ਚੁੱਕੇ ਜਾ ਰਹੇ ਆ। ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਬੀਤੇ ਦਿਨ ਹੀ ਇਸ ਮਾਮਲੇ ਤੇ ਖੂਬ ਜਿਹੜੇ ਆ ਸਵਾਲ ਖੜੇ ਕੀਤੇ ਗਏ ਸੀ ਕਿ ਆਖਰਕਾਰ ਪੰਜਾਬ ਦਾ ਰਾਖਾ ਕੌਣ ਆ, ਕੌਣ ਪੰਜਾਬ ਨੂੰ ਜਿਹੜਾ ਦੇਖ ਰਿਹਾ, ਜਿਸ ਦੀ ਨਜ਼ਰ ਵਿੱਚ ਇਹ ਸਭ ਮਾਮਲੇ ਨਹੀਂ ਆ ਰਹੇ ਕਿ ਆਏ ਦਿਨ ਆਮ ਲੋਕਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ, ਕਾਰੋਬਾਰੀਆਂ ਦੇ ਘਰ ਤੇ ਹਮਲੇ ਹੋ ਰਹੇ ਆ ਤੇ ਲਗਾਤਾਰ ਇਹ ਮਾਮਲੇ ਵੱਧਦੇ ਜਾ ਰਹੇ ਆ। ਜਿੱਥੇ ਇੱਕ ਪਾਸੇ ਦੇਖਿਆ ਜਾਂਦਾ ਹੈ ਕਿ ਜੇਕਰ ਕੋਈ ਮਾਮਲਾ ਆ ਜਾਂਦਾ ਹੈ ਤਾਂ ਉਸ ਤੋਂ ਬਾਅਦ ਬਾਕੀ ਮਾਮਲਿਆਂ ਤੇ ਜਿਹੜੀ ਆ ਰੋਕ ਲੱਗ ਜਾਂਦੀ ਹੈ ਜਾਂ ਉਹਨਾਂ ਦੀ ਗਿਣਤੀ ਘਟਣ ਲੱਗਦੀ ਹੈ, ਪਰ ਇੱਥੇ ਉਲਟ ਹੋ ਰਿਹਾ ਕਿ ਜੇਕਰ ਇੱਕ ਮਾਮਲਾ ਆਉਂਦਾ ਤਾਂ ਉਸ ਤੋਂ ਅਗਲੇ ਦਿਨ ਹੀ 2 ਤੋਂ 3 ਮਾਮਲੇ ਜਿਹੜੇ ਸਾਹਮਣੇ ਆ ਜਾਂਦੇ ਨੇ। ਤਾਂ ਇਹ ਮਾਮਲੇ ਨੇ ਵੀ ਹੁਣ ਵੱਡੇ ਸਵਾਲ ਖੜੇ ਕਰ ਦਿੱਤੇ ਆ। ਫਗਵਾੜਾ ਦੇ ਦਰਵੇਸ਼ ਪਿੰਡ ਵਿੱਚ ਬੀਤੀ ਦੇਰ ਰਾਤ ਜਿਹੜੀ ਆ ਸਨਸਨੀ ਫੈਲ ਜਾਂਦੀ ਹੈ, ਗੋਲੀਆਂ ਦੀ ਜਿਹੜੀ ਆ ਆਵਾਜ਼ਾਂ ਆਉਂਦੀਆਂ ਨੇ ਤੇ ਇਸ ਦਾ ਜਦੋਂ ਪਤਾ ਲੱਗਦਾ ਹੈ ਤਾਂ ਜਿਹੜਾ ਆਪ ਆਗੂ ਹੈ ਉਸ ਵੱਲੋਂ ਦੱਸਿਆ ਗਿਆ ਹੈ ਕਿ ਉਸ ਦੀ ਪਤਨੀ ਵੱਲੋਂ ਦੇਖਿਆ ਜਾਂਦਾ ਹੈ ਕਿ ਕੋਈ ਘਰ ਤੇ ਫਾਇਰਿੰਗ ਕਰ ਰਿਹਾ, ਤਾਂ ਉਹ ਫਰਸ਼ ਤੇ ਲੰਬੇ ਪੈ ਜਾਂਦੇ ਆ ਤੇ ਫਰਸ਼ ਤੇ ਲੰਬੇ ਪੈ ਕੇ ਆਪ ਆਪਣੀ ਜਾਨ ਬਚਾਉਂਦੇ ਨੇ। ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਨਾਲ ਇਹ ਮਾਹੌਲ ਬਣਦਾ ਜਾ ਰਿਹਾ ਹੈ ਕਿ ਹੁਣ ਕੋਈ ਵੀ ਸੁਰੱਖਿਅਤ ਨਜ਼ਰ ਨਹੀਂ ਆ ਰਿਹਾ। ਭਾਵੇਂ ਕਿਸੇ ਅਫਸਰ ਦੀ ਗੱਲ ਕਰ ਲਓ, ਭਾਵੇਂ ਆਮ ਕਿਸੇ ਵਿਅਕਤੀ ਦੀ ਗੱਲ ਕਰ ਲਓ, ਤਾਂ ਹੁਣ ਲੀਡਰਾਂ ਦੀ ਗੱਲ ਕਰ ਲਓ, ਤਾਂ ਬੀਤੇ ਦਿਨੀ ਜਿੱਥੇ ਦੇਖਿਆ ਗਿਆ ਸੀ ਕਿ ਆਪ ਜਿਹੜੇ ਬੀਜੇਪੀ ਦੇ ਸਾਬਕਾ ਮੰਤਰੀ ਨੇ ਮਨੋਰੰਜਨ ਕਾਲੀਆ, ਉਹਨਾਂ ਦੇ ਘਰ ਦੇ ਉੱਤੇ ਜਿਹੜਾ ਗ੍ਰਨੇਡ ਅਟੈਕ ਹੁੰਦਾ ਹੈ ਤੇ ਹੁਣ ਲਗਾਤਾਰ ਜਿਹੜੇ ਆ ਲੀਡਰਾਂ ਦੇ ਉੱਤੇ ਵੀ ਜਿਹੜੇ ਆ ਹਮਲੇ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਤਾਂ ਇਸ ਮਾਮਲੇ ਵਿੱਚ ਦੋ ਮੋਟਰਸਾਈਕਲ ਸਵਾਰ ਆ ਜਿਹੜੇ ਉਹ ਸਵਾਰ ਹੋ ਕੇ ਆਉਂਦੇ ਨੇ ਤੇ aam aadmi party ਦੇ ਆਗੂ ਨਸ਼ਾ ਵਿਰੋਧੀ ਕੋਆਰਡੀਨੇਟਰ ਦਲਜੀਤ ਰਾਜੂ ਦੇ ਘਰ ਦੇ ਉੱਤੇ ਗੋਲੀਆਂ ਚਲਾ ਕੇ ਚਲੇ ਜਾਂਦੇ ਨੇ। ਤੇ ਇੱਥੇ ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ 5 ਕਰੋੜ ਰੁਪਏ ਦੀ ਫਿਰੌਤੀ ਮੰਗਣ ਦੇ ਜਿਹੜੇ ਆ ਉਹ ਪੱਤਰ ਵੀ ਮਿਲੇ ਆ, ਤਾਂ ਧਮਕੀ ਭਰੇ ਪੱਤਰ ਜਿਹੜੇ ਆ ਉਹ ਘਰ ਦੇ ਉੱਤੇ ਸੁੱਟ ਕੇ ਗਏ ਆ ਅਤੇ ਗੋਲੀਆਂ ਵੀ ਚਲਾਈਆਂ ਨੇ। ਤਾਂ 45 ਬੋਰ ਪਿਸਤੌਲ ਨਾਲ ਕਈ ਜਿਹੜੇ ਆ ਫਾਇਰ ਕੀਤੇ ਗਏ ਆ। ਤਾਂ ਲਗਾਤਾਰ ਇੱਥੇ ਫਾਇਰਿੰਗ ਹੁੰਦੀ ਹੈ ਤੇ ਇਸ ਫਾਇਰਿੰਗ ਕਾਰਨ ਪੂਰਾ ਪਿੰਡ ਆ ਜਿਹੜਾ ਉਹ ਸਹਿਮ ਵਿੱਚ ਆ ਜਾਂਦਾ ਹੈ। ਤੇ ਮੌਕੇ ਜਦੋਂ ਇਸ ਸਾਰੀ ਵਾਰਦਾਤ ਬਾਰੇ ਪੁਲਿਸ ਨੂੰ ਪਤਾ ਲੱਗਦਾ ਤਾਂ ਫਿਰ ਪੁਲਿਸ ਪ੍ਰਸ਼ਾਸਨ ਵੀ ਪਹੁੰਚਦਾ ਹੈ। ਤੇ ਅਕਸਰ ਜਿੱਥੇ ਅਸੀਂ ਦੇਖਦੇ ਹਾਂ ਕਿ ਜਦੋਂ ਕੋਈ ਵਾਰਦਾਤ ਹੁੰਦੀ ਹੈ ਤਾਂ ਉੱਥੇ ਫਿਰ ਪੁਲਿਸ ਅਧਿਕਾਰੀ ਅਕਸਰ ਇਹੀ ਕਹਿੰਦੇ ਆ ਕਿ ਅਸੀਂ ਇਸ ਦੀ ਜਾਂਚ ਕਰ ਰਹੇ ਹਾਂ ਜਾਂ ਅਸੀਂ ਪਤਾ ਲਗਾ ਰਹੇ ਹਾਂ ਕਿ ਕੌਣ ਸੀ। ਤਾਂ ਹਰ ਵਾਰ ਦੀ ਤਰ੍ਹਾਂ ਗੱਲਾਂ ਉਹੀ ਨੇ, ਪਰ ਲਗਾਤਾਰ ਮਾਮਲੇ ਆ ਜਿਹੜੇ ਉਹ ਵੱਧ ਰਹੇ ਨੇ ਤੇ ਲੋਕਾਂ ਦੀ ਜਾਨ ਹੈ ਜਿਹੜੀ ਉਹ ਆਏ ਦਿਨ ਜੋਖਮ ਵਿੱਚ ਪੈ ਰਹੀ ਹੈ ਤੇ ਬਹੁਤ ਸਾਰੇ ਲੋਕ ਜਿਹੜੇ ਅਜਾਈਂ ਇਹਨਾਂ ਅਜਿਹੇ ਹਮਲਿਆਂ ਵਿੱਚ ਮਾਰੇ ਵੀ ਗਏ ਨੇ। ਤਾਂ ਮੌਕੇ ਤੇ ਕੀ ਗੱਲਬਾਤ ਹੋਈ ਹੈ, ਉਕਤ ਆਪ ਆਗੂ ਵੱਲੋਂ ਕੀ ਕੁਝ ਕਿਹਾ ਗਿਆ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ ਤੇ ਉਸ ਤੋਂ ਬਾਅਦ ਪੁਲਿਸ ਅਧਿਕਾਰੀ ਵੱਲੋਂ ਕੀ ਕੁਝ ਕਿਹਾ ਗਿਆ ਤੇ ਉਧਰ ਇਸ ਮਾਮਲੇ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਵੱਲੋਂ ਕਿਵੇਂ ਜਿਹੜੇ ਆ ਆਵਾਜ਼ ਬੁਲੰਦ ਕੀਤੀ ਗਈ ਹੈ, ਕਿਵੇਂ ਬਾਕੀ ਸੂਬੇ ਦੇ ਹਾਲਾਤਾਂ ਨੂੰ ਬਿਆਨ ਕੀਤਾ ਗਿਆ, ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਆ।
ਰਾਜੂ ਜੀ, ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਾ ਵਿਰੁੱਧ, ਕੋਆਰਡੀਨੇਟਰ ਹੈਗੇ ਤੁਸੀਂ ਉਹਦੇ। ਰਾਤ ਨੂੰ ਜਿੱਦਾਂ ਦਾ ਮਾਹੌਲ ਬਣਿਆ ਘਰ ਦੇ ਵਿੱਚ, ਦੱਸਦੇ ਪਏ ਆ 2 ਦਰਜਨ ਦੇ ਕਰੀਬ ਜਿਹੜੇ ਫਾਇਰਿੰਗ ਹੋਈ ਹੈ, ਕੀ ਕੁਝ ਮਾਮਲਾ ਹੁਣ ਤੱਕ, ਕੀ ਕੁਝ ਜਾਂਚ ਦੇ ਵਿੱਚ, ਪੁਲਿਸ ਜਾਂਚ ਦੇ ਵਿੱਚ ਸਾਹਮਣੇ ਆ ਰਿਹਾ?
ਕੌਸ਼ਲ ਸਾਹਿਬ, ਕਦੀ ਇਦਾਂ ਦੀ ਕੋਈ ਗੱਲ ਹੀ ਨਹੀਂ ਹੈ। ਅੱਜ ਤਾਈਂ ਕੋਈ ਇਦਾਂ ਦੀ ਗੱਲ ਨਹੀਂ ਹੋਈ, ਨਾ ਕਿਸੇ ਦਾ ਕੋਈ ਮੈਸੇਜ ਆਇਆ, ਨਾ ਕੋਈ ਫੋਨ ਆਇਆ, ਨਾ ਕਿਸੇ ਨੇ ਥ੍ਰੈਟ ਕੀਤਾ, ਕੋਈ ਇਦਾਂ ਦੀ ਹੈ ਨਹੀਂ। ਇਹ ਤਾਂ ਸੁੱਤੇ ਪਏ ਸੀ 1:10 ਦੇ ਕਰੀਬ ਜਿਹੜੀ ਫਾਇਰਿੰਗ ਸ਼ੁਰੂ ਹੋਈ ਆ। ਅਸੀਂ ਸੋਚਿਆ ਵੀ ਸ਼ਾਇਦ ਤਾਰਾਂ ਤੂਰਾਂ ਕੋਈ ਸਪਾਰਕ ਕਰ ਗਈਆਂ ਤੇ ਮੈਂ ਫਿਰ ਸੌਂ ਗਿਆ। ਮੇਰੀ ਵਾਈਫ ਨੇ ਸ਼ੀਸ਼ੇ ਵਿੱਚ ਹੀ ਦੇਖਿਆ ਵੀ ਜਿਹੜੇ ਦੋ ਬੰਦੇ ਆ ਅਣਪਛਾਤੀ ਜਿਹਨਾਂ ਦੇ ਮੂੰਹ ਉਹ ਇੱਧਰ ਫਾਇਰਿੰਗ ਕਰ ਰਹੇ। ਮੇਰੀ ਵਾਈਫ ਨੇ ਦੱਸਿਆ ਉਹ ਸ਼ੀਸ਼ੇ ਦੇਖ ਕੇ। ਤੇ ਫਿਰ ਅਸੀਂ ਜਿਹੜਾ ਉਹ ਫਰਸ਼ ਤੇ ਲੰਮੇ ਪੈ ਗਏ ਤਿੰਨੇ ਜਣੇ, ਮੈਂ, ਮੇਰੀ ਵਾਈਫ ਤੇ ਬੇਟੀ। ਤੇ ਉਹਨਾਂ ਨੇ ਫਿਰ ਫਾਇਰਿੰਗ 23-24 ਫਾਇਰਿੰਗ ਕੀਤੇ।
ਅੱਛਾ ਜੀ, ਤੇ ਮੌਕੇ ਤੇ ਦੱਸਦੇ ਪਏ ਖੋਲ ਵੀ ਬਰਾਮਦ ਹੋਏ ਆ ਤੇ ਜਿੰਦਾ ਰੌਂਦ ਵੀ ਬਰਾਮਦ ਹੋਏ ਆ।
ਹਾਂਜੀ, ਹੋਏ ਜੀ। ਹਾਂਜੀ, ਹੋਏ ਆ ਜੀ, ਦੋਨੇ ਹੋਏ ਆ ਜੀ 23 ਤੋਂ 24। ਉਹਨਾਂ ਨੂੰ SHO ਜਿਹੜਾ ਸੰਬੰਧਿਤ ਆ, ਮੈਂ 1:15 ਤੇ DSP Phagwara ਨੂੰ ਕਾਲ ਕੀਤੀ। ਉਹਨਾਂ ਨੇ 5 ਤੋਂ 7 ਮਿੰਟ ਜਿਹੜੇ SHO ਸਦਰ ਤੇ SHO ਜਿਹੜਾ ਸਤਨਾਮਪੁਰਾ ਮੌਕੇ ਤੇ ਪਹੁੰਚ ਗਏ। ਉਸ ਤੋਂ ਬਾਅਦ ਮੈਂ SSP ਸਾਹਿਬ ਨਾਲ ਵੀ ਧਿਆਨ ਚ ਲਿਆਤਾ ਸੀ ਤੇ ਉਹਨਾਂ ਨੇ ਰਾਤੀ ਜਿਹੜਾ ਮੌਕੇ ਤੇ ਵਾਰਦਾਤ ਤੇ ਸਾਰਾ ਉਹਨਾਂ ਨੇ ਜਿਹੜਾ ਵੀ ਦੇਖ ਲਿਆ ਸੀ।
ਦੇਖੋ ਜੀ, ਸਾਡੇ ਪਿੰਡ ਦਲਜੀਤ ਸਿੰਘ ਰਾਜੂ ਆਮ ਪਾਰਟੀ ਦਾ ਇੱਕ ਅਧਿਅਕਸ਼ ਆ। ਇਹਦੇ ਨਾਲ ਜੋ ਇਹਦੀ ਕੋਠੀ ਤੇ ਆ ਕੇ ਰਾਤ ਕੋਈ 1:10-15 ਮਿੰਟ ਤੇ ਅੰਨ੍ਹੇਵਾਹ ਫਾਇਰਿੰਗ ਜਿਹੜੀ ਆ ਉਹ ਘਰ ਦੇ ਉੱਪਰ ਕੀਤੀ ਗਈ। ਇਹ ਬਹੁਤ ਮੰਦਭਾਗੀ ਗੱਲ ਆ ਬਿਲਕੁਲ। ਜਿਹੜਾ ਇਹਨਾਂ ਲੋਕਾਂ ਦੇ ਦਹਿਸ਼ਤ ਜਿਹੜੀ ਇੰਨੀ, ਸਾਡੇ ਪਿੰਡ ਦਾ ਮਾਹੌਲ ਇਦਾਂ ਦਾ ਬਣਿਆ ਪਿਆ, ਦਹਿਸ਼ਤ ਸਾਡੇ ਪਿੰਡ ਦੇ ਵਿੱਚ ਪੂਰੀ ਫੈਲ ਗਈ ਹੈ ਇਸ ਵੇਲੇ। ਇਹ ਜਿਹੜੇ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਆ ਬਿਲਕੁਲ ਖਰਾਬ ਹੋ ਚੁੱਕੀ ਆ। ਅੱਜ ਤੱਕ ਸਾਡੇ ਪਿੰਡ ਦੇ ਵਿੱਚ ਇਦਾਂ ਦਾ ਕੰਮ ਜਿਹੜਾ ਸੀ, ਜਦੋਂ ਜਿਹੜਾ ਸੀ ਉਦੋਂ ਖਾੜਕੂ ਲਹਿਰ ਦੇ ਸਮੇਂ ਦੌਰਾਨ ਉਹ ਹੋਇਆ ਸੀ ਤੇ ਉਸ ਤੋਂ ਬਾਅਦ ਸਾਡੇ ਕਦੀ ਪਿੰਡ ਦੇ ਵਿੱਚ ਕੋਈ ਇਦਾਂ ਦੀ ਗੱਲ ਨਹੀਂ ਹੋਈ। ਆ ਦੂਸਰੀ ਘਟਨਾ ਜਿਹੜੀ ਵਾਪਰੀ, ਇਹਦੀ ਅਸੀਂ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ।
ਪੁਲਿਸ ਨੇ ਮੌਕੇ 'ਤੇ ਆ ਕੇ ਸਾਰਾ ਸਿਚੁਏਸ਼ਨ ਦਾ ਜਾਇਜ਼ਾ ਲੈ ਲਿਆ ਤੇ ਅਸੀਂ ਆਪਣੀਆਂ ਟੀਮਸ ਆਲਰੇਡੀ ਡਿਪਲੋਏ ਕਰ ਦਿੱਤੀਆਂ, ਜਿਨ੍ਹਾਂ 'ਤੇ ਵੀ ਸਾਨੂੰ ਜਿਹੜੇ ਵੀ ਐਂਗਲ ਐਕਸਪਲੋਰ ਕੀਤੇ ਜਾ ਸਕਦੇ, ਸਾਰੇ ਅਸੀਂ ਐਂਗਲਸ ਐਕਸਪਲੋਰ ਕਰ ਰਹੇ ਹਾਂ।
ਸੁਣ ਕੋਈ ਮਾੜਾ ਥੱਲੇ।
ਟੀਮਾਂ ਸਾਡੀਆਂ ਆਲਰੇਡੀ ਲੱਗੀਆਂ ਹੋਈਆਂ ਤੇ ਪੋਜ਼ਿਟਿਵਲੀ ਅਸੀਂ ਜਲਦੀ ਇਹਦੇ ਵਿੱਚ ਕੋਈ ਸਫਲਤਾ ਹਾਸਲ ਕਰਾਂਗੇ।
ਕਿੰਨੇ ਰੌਂਦ ਫਾਇਰਿੰਗ ਹੋਏ ਆ ਜੀ ਤੇ ਕਿੰਨੇ ਖੋਲ ਬਰਾਮਦ ਕੀਤੇ?
ਅਪਰੋਕਸੀਮੇਟਲੀ 23 ਫਾਇਰ ਹੋਏ ਹੈ। ਬਾਕੀ ਅਸੀਂ ਦੁਬਾਰਾ ਇੱਕ ਵਾਰ ਸਾਰਾ ਚੈੱਕ ਕਰ ਰਹੇ ਹਾਂ, ਜੇ ਹੋਰ ਵੀ ਕੋਈ ਖੋਲ ਬਰਾਮਦ ਹੁੰਦਾ ਤੇ ਉਹ ਸਾਰਾ ਕੁਝ will take into account.
ma'am, ਕੋਈ ਫਿਰੌਤੀ ਮੰਗਣ ਦਾ ਮਾਮਲਾ ਸਾਹਮਣੇ ਆਇਆ ਕੋਈ?
ਇੱਕ ਜਿਹੜਾ ਤੁਹਾਨੂੰ ਪਤਾ ਹੀ ਹੋਣਾ ਹੈ ਕਿ ਸਲਿੱਪ ਸੁੱਟੀ ਗਈ ਹੈ। ਇਸ ਤੋਂ ਇਲਾਵਾ ਇਹਨਾਂ ਨੂੰ ਨਾ ਕੋਈ ਫਿਰੌਤੀ ਦੀ ਕਾਲ ਆਈ ਹੈ, ਨਾ ਇਸ ਤਰ੍ਹਾਂ ਦਾ ਕੋਈ ਮੈਸੇਜ ਆਇਆ। ਅਸੀਂ ਫਿਰ ਵੀ ਇਹ ਸਾਰੇ ਐਂਗਲਸ ਐਕਸਪਲੋਰ ਕਰ ਰਹੇ ਹਾਂ।
ਕਿੰਨੇ ਪੈਸਿਆਂ ਦੀ ਮੰਗ ਕੀਤੀ ਗਈ ਮੈਮ?
ਕੋਈ ਫਿਰੌਤੀ ਦੇ ਪੈਸਿਆਂ ਦੀ ਮੰਗ ਨਹੀਂ ਕੀਤੀ ਗਈ, ਨਾ ਕੋਈ ਇਹੋ ਜਿਹਾ ਮੈਸੇਜ ਆਇਆ, ਨਾ ਕੋਈ ਕਾਲ ਆਇਆ, ਸਿਰਫ ਚਿੱਠੀ ਹੈ।
ਜਿਹੜੀ ਚਿੱਠੀ ਲਿਖੀ ਗਈ, ਜਿਹੜੀ ਚਿੱਠੀ ਲਿਖੀ ਗਈ। ਮੈਮ,
ਆ ਚਿੱਠੀ ਦੇ ਉੱਤੇ ਜੀ।
ਚਿੱਠੀ ਦੇ ਬਾਰੇ ਤੁਹਾਨੂੰ ਪਤਾ ਹੈ, ਚਿੱਠੀ ਦੇ ਵਿੱਚ ਉੱਪਰ 5 ਕਰੋੜ ਦੀ ਜਿਹੜੀ ਇੱਕ ਲਿਖਿਆ ਗਿਆ ਹੈ, ਉਸ ਤੋਂ ਇਲਾਵਾ ਕੋਈ ਹੋਰ ਚੀਜ਼ ਸਾਹਮਣੇ।
ਕੋਈ ਗੈਂਗ ਦਾ ਨਾਮ ਮੈਮ ਲਿਖਿਆ ਕੋਈ ਚਿੱਠੀ ਦੇ ਉੱਪਰ?
ਉਹ ਸਾਰੀ ਚੀਜ਼ ਅੰਡਰ ਇਨਵੈਸਟੀਗੇਸ਼ਨ ਹੈ, ਉਹ ਬਾਅਦ ਵਿੱਚ ਤੁਹਾਨੂੰ ਅਪਡੇਟ ਕੀਤਾ ਜਾਏ।
ਮੈਮ, ਕਿੰਨੇ ਵਜੇ ਰਾਤ ਗੋਲੀਆਂ ਚੱਲੀਆਂ ਜੀ ਇਹ?
ਇਹ 1:13 ਦਾ ਹੈਗਾ ਐਗਜ਼ੈਕਟ।
ਤੇ ਹੁਣ ਤੱਕ ਮੈਮ ਕੀ ਸਾਹਮਣੇ ਆਇਆ?
ਹੁਣ ਤੱਕ ਅਸੀਂ ਜੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਇਹ, ਕਾਫੀ ਐਂਗਲਸ ਐਕਸਪਲੋਰ ਕਰ ਰਹੇ ਹਾਂ, ਸਾਡੀਆਂ ਟੀਮਸ ਵੀ ਲੱਗੀਆਂ ਹੋਈਆਂ। ਜਿਸ ਤਰ੍ਹਾਂ ਪੁਲਿਸ ਨੂੰ ਕੋਈ ਸਫਲਤਾ ਮਿਲਦੀ ਹੈ, ਤੁਹਾਡੇ ਨਾਲ ਇਨਫੋਰਮੇਸ਼ਨ ਸਾਂਝਾ ਕੀਤੀ ਜਾਏਗੀ।
ਮੈਮ, ਕਿੰਨੇ ਲੋਕ ਸੀ ਆਏ, ਕਿੰਨੀਆਂ ਗੋਲੀਆਂ ਚਲਾਈਆਂ ਉਹਨਾਂ ਨੇ?
ਦੋ ਆਏ ਸੀ ਤੇ ਗੋਲੀਆਂ ਜਿਹੜੀਆਂ ਹੁਣ ਤੱਕ ਸਾਨੂੰ ਇੱਕ ਅਪਰੋਕਸੀਮੇਸ਼ਨ ਹੈ 23 ਦੇ ਕਰੀਬ ਚੱਲੀਆਂ ਤੇ ਐਗਜ਼ੈਕਟ ਜਿਹੜਾ ਹੈਗਾ ਅਸੀਂ ਦੁਬਾਰਾ ਇਸ ਸਾਰੀ ਸਿਚੁਏਸ਼ਨ ਨੂੰ ਟੇਕ ਇਨਟੂ ਅਕਾਊਂਟ ਕਰ ਰਹੇ ਹਾਂ ਤੇ ਅਪਡੇਟ।
ਹੂੰ।